ਪ੍ਰੋਗਰਾਮ ਸਿਹਤ ਸੰਭਾਲ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਇਸੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਉਸ ਮਹਾਨ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹੈਗੇ ਆ ਜਿਹੜੇ ਨਾਂ ਦੇ ਮੁਹਤਾਜ ਨਹੀਂ ਹੈਗੇ। ਮੈਂ ਗੱਲ ਕਰ ਰਿਹਾ ਉਹ ਡਾਕਟਰ ਸਾਹਿਬ ਦੀ, ਜਿਹੜੇ ਡਾਕਟਰ ਸਾਹਿਬ ਨੇ ਲੰਬਾ ਸਮਾਂ ਹਲਕਾ ਗੁਰੂ ਹਰਸਹਾਏ ਦੇ ਸਰਕਾਰੀ ਹਸਪਤਾਲ ਵਿਖੇ ਆਪਣੀਆਂ ਸੇਵਾਵਾਂ ਦਿੱਤੀਆਂ। ਐਮ ਬੀ ਬੀ ਐਸ ਨੇ, ਐਮ ਐਸ ਨੇ। ਉਸ ਤੋਂ ਬਾਅਦ ਉਹਨਾਂ ਨੇ ਮੁਕਤਸਰ ਸੇਵਾਵਾਂ ਦਿੱਤੀਆਂ ਤੇ ਮੁਕਤਸਰ ਤੋਂ ਇਲਾਵਾ ਹੋਰ ਜਲਾਲਾਬਾਦ ਵਿੱਚ ਕਾਫੀ ਲੰਬਾ ਸਮਾਂ ਆਪਣੀਆਂ ਸੇਵਾਵਾਂ ਦਿੱਤੀਆਂ ਤੇ ਮੁਕਤਸਰ ਦੇ ਵਿੱਚ ਐਜ਼ ਸਿਵਲ ਸਰਜਨ ਰਿਟਾਇਰ ਹੋਏ। ਗੁਰੂ ਹਰਸਹਾਏ ਦੇ ਵਿੱਚ ਹੁਣ ਆ ਚੁੱਕੇ ਨੇ ਤੇ ਗੁਰੂ ਹਰਸਹਾਏ ਦੇ ਲੋਕਾਂ ਨੂੰ ਹੁਣ ਸਿਹਤ ਸਹੂ- ਸਹੂਲਤਾਂ ਜਿਹੜੀਆਂ ਨੇ ਇੰਨੇ ਵਧੀਆ ਸੁਚੱਜੇ ਢੰਗ ਨਾਲ ਦੇਣ ਜਾ ਰਹੇ ਨੇ। ਮੈਂ ਗੱਲ ਕਰ ਰਿਹਾ ਡਾਕਟਰ ਬੋਹੜ ਸਿੰਘ ਹੋਰਾਂ ਦੀ। ਡਾਕਟਰ ਬੋਹੜ ਸਿੰਘ ਹੋਰਾਂ ਨੇ ਹੁਣ ਗੁਰੂ ਹਰਸਹਾਏ ਦੇ ਵਿੱਚ ਦੁਬਾਰਾ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਕੀਤੀਆਂ ਕਿੱਥੇ ਆ? ਸ਼੍ਰੀ ਗੁਰੂ ਨਾਨਕ ਹਸਪਤਾਲ ਦੇ ਵਿੱਚ ਉਹਨਾਂ ਨੇ ਜੁਆਇਨ ਕਰ ਲਿਆ ਹੈਗਾ। ਡਾਕਟਰ ਸਾਹਿਬ ਅੱਜ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਡਾਇਰੈਕਟ ਜਿਹੜਾ ਚਿਹਰਾ ਹੈ, ਦਿਮਾਗ ਹੈ, ਉਹ ਸਰਕਾਰੀ ਹਸਪਤਾਲ ਗੁਰੂ ਹਰਸਹਾਏ ਦੇ ਵਿੱਚ ਚਲਾਇਆ ਜਾਣਾ ਹੈ, ਕਿਉਂਕਿ ਪਿਛੋਕੜ ਦੇ ਵਿੱਚ ਤੁਸੀਂ ਡਾਕਟਰ ਸਾਹਿਬ ਤੋਂ ਦਵਾਈ ਵੀ ਲਈ ਹੈ ਤੇ ਠੀਕ ਵੀ ਹੋਏ ਹੋ। ਸਵਾਗਤ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ, GURUHARSAHAI LIVE channel ਤੇ ਤੁਹਾਡਾ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਸਰ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਪੁਰਾਣੇ ਏਰੀਏ ਦੇ ਵਿੱਚ, ਜਿੱਥੋਂ ਕਿ ਮੇਰੀ ਜਿਹੜੀ ਹੈ ਬਤੌਰ ਮੈਡੀਕਲ ਅਫਸਰ ਜੁਆਇਨਿੰਗ ਸੀ ਛੇ ਤਿੰਨ ਚੁਰਾਸੀ ਦੀ, ਇੱਥੇ ਮੈਂ ਉਹਨਾਂ ਦਿਨਾਂ ਦੇ ਵਿੱਚ ਜਦੋਂ ਹਾਲਾਤ ਬੜੇ ਮਾੜੇ ਸਨ ਅਤੇ ਇਸ ਇਲਾਕੇ ਨੂੰ ਆਪਣੀਆਂ ਜਿੰਨੀਆਂ ਹੋ ਸਕਦੀਆਂ ਸਨ ਸੇਵਾਵਾਂ ਦਿੱਤੀਆਂ। ਫਿਰ ਮੈਂ ਦੁਬਾਰਾ ਬਤੌਰ ਐਸ ਐਮ ਓ ਦੋ ਹਜ਼ਾਰ ਨੌ ਦੇ ਵਿੱਚ ਇੱਥੇ ਆਇਆ ਤਾਂ ਨੌ ਤੋਂ ਬਾਰਾਂ ਤੱਕ ਮੈਂ ਇੱਥੇ ਸੇਵਾਵਾਂ ਦਿੱਤੀਆਂ ਅਤੇ ਮੈਂ ਆਪਣੇ ਏਰੀਏ 'ਚ ਦੁਬਾਰਾ ਆਉਣ 'ਤੇ ਅਤੇ ਮੈਂ ਬੜਾ ਫਖਰ ਮਹਿਸੂਸ ਕਰਦਾ ਅਤੇ ਸਾਰੇ ਵਿਊਅਰਸ ਨੂੰ ਮੈਂ ਸਤਿ ਸ਼੍ਰੀ ਅਕਾਲ ਵੀ ਕਹਿੰਦਾ। Thank you.
Doctor ਸਾਹਿਬ, ਇਹ ਵੀਡੀਓ ਲੋਕਾਂ ਤੱਕ ਚਲਾ ਜਾਣਾ ਹੈਗਾ। ਇੱਕ ਲੱਖ ਦੇ ਕਰੀਬ ਲੋਕ ਜਿਹੜੇ ਹੈਗੇ ਆ ਗੁਰੂਹਰਸਹਾਏ ਲਾਈਵ ਨੂੰ ਫੋਲੋ ਕਰਦੇ ਹੈਗੇ ਤੇ ਵੀਡੀਓ ਜਾਣ ਤੋਂ ਬਾਅਦ ਤੁਹਾਨੂੰ ਫੋਨ ਵੀ ਆਉਣੇ ਸ਼ੁਰੂ ਹੋ ਜਾਣੇ ਆ, ਜਿਨ੍ਹਾਂ ਲੋਕਾਂ ਨੇ ਤੁਹਾਡੇ ਤੋਂ ਉਦੋਂ ਮੈਡੀਸਿਨ ਲਈ ਆ, ਜਿਨ੍ਹਾਂ ਦਾ ਤੁਸੀਂ ਇਲਾਜ ਕੀਤਾ, ਜਿਹੜੇ ਲੋਕ ਸਹੀ ਹੋਏ। ਦੇਖੋ, ਆਉਣਾ ਜਾਣਾ ਲੱਗਿਆ, ਕਈ ਲੋਕ ਜ਼ਿੰਦਗੀ ਵੀ ਆਪਦੀ ਭੋਗ ਕੇ ਚਲੇ ਗਏ ਹੋਣਗੇ। ਅੱਜ ਤੁਸੀਂ ਇੱਥੇ ਦੁਬਾਰਾ ਜੁਆਇਨ ਕਰਦੇ ਹੋ, ਇਹ ਨਹੀਂ ਮੈਂ ਕਹਿ ਰਿਹਾ ਸਰਕਾਰੀ ਹਸਪੀਟਲ ਕਰਦੇ, ਪ੍ਰਾਈਵੇਟ ਹਸਪੀਟਲ ਜੁਆਇਨ ਕਰਦੇ ਹੋ, ਕੀ ਇਸ ਇਲਾਕੇ ਦੀਆਂ ਲੋਕਾਂ ਦੀਆਂ ਮੇਨ ਮੁਸ਼ਕਲਾਂ ਸਿਹਤ ਨਾਲ ਜੁੜੀਆਂ ਹੈਗੀਆਂ ਨੇ? ਕਿਹੜੀ ਕਿਹੜੀ ਮੇਜਰ ਪ੍ਰੋਬਲਮ ਜਿਹੜੀਆਂ ਨੇ ਆਪਣੇ ਇਲਾਕੇ ਦੇ ਵਿੱਚ ਰਹਿੰਦੀਆਂ?
ਦੇਖੋ, ਇਹ ਜਿਹੜਾ ਸਾਰਾ ਏਰੀਆ ਹੈਗਾ ਬੇਸਿਕਲੀ ਰੂਰਲ ਫੋਕ ਹੈਗਾ ਸਾਰਾ। ਅਸੀਂ ਰੂਰਲ ਬੈਕਗਰਾਊਂਡ ਜ਼ਿਆਦਾ ਹੋਣ ਕਰਕੇ ਸਾਰੀਆਂ ਬੜੀਆਂ ਬਿਮਾਰੀਆਂ ਨੇ ਇੱਥੋਂ। ਫਿਰ ਸਾਡਾ ਜਿਹੜਾ ਐਗਰੀ ਐਗਰੀਕਲਚਰ ਡਿਪੈਂਡੈਂਸ ਸਾਡੀ ਹੈਗੀ ਇੱਥੇ, ਉਹਦੇ ਰਿਲੇਟਡ ਵੀ ਸਾਡੀਆਂ ਬਿਮਾਰੀਆਂ ਨੇ। ਜ਼ਿਆਦਾ ਬਿਮਾਰੀਆਂ ਸਾਡੀਆਂ ਜਿਹੜੀਆਂ ਸਾਡੀਆਂ ਲਾਈਫ ਸਟਾਈਲ ਨਾਲ ਆ ਬੇਸਿਕਲੀ, ਮੈਂ ਕਹੂੰਗਾ ਕਿ ਉਹਦੇ 'ਚ ਜ਼ਿਆਦਾਤਰ ਅਰਬਨ ਪਾਪੂਲੇਸ਼ਨ ਇਫੈਕਟ ਹੁੰਦੀ, ਪਰ ਸਾਡੇ ਜਿਹੜੇ ਰੂਰਲ ਫੋਕ ਵੀ ਜਿਹੜੀ ਇਫੈਕਟ ਹੋ ਰਹੀ ਹੈ, ਜਿਸ ਤਰ੍ਹਾਂ ਡਾਇਬਟੀਜ਼ ਹੋ ਗਈ, ਹਾਈਪਰਟੈਂਸ਼ਨ ਹੋ ਗਿਆ, ਈਵਨ ਸਾਡੇ ਜਿਹੜੇ ਅੱਜ ਕੱਲ੍ਹ ਬੜਾ ਜਿਹੜਾ ਹਾਰਟ ਅਟੈਕ ਵੀ ਬੜੀ ਛੇਤੀ ਆਉਣ ਲੱਗ ਗਿਆ। ਉਹਦੇ ਕਈ ਕਾਰਨ ਨੇ। ਲਾਈਫ ਸਟਾਈਲ ਤੋਂ ਮੇਰਾ ਮਤਲਬ ਹੈ ਜਿਸ ਤਰ੍ਹਾਂ ਅਸੀਂ ਜਲਦੀ ਸੌਂਦੇ ਨਹੀਂ, ਜਲਦੀ ਸਵੇਰੇ ਉੱਠਦੇ ਨਹੀਂ, ਸਾਡੇ ਖਾਣ ਪੀਣ ਇਸ ਤਰ੍ਹਾਂ ਦੇ ਹੋ ਗਏ ਆ, ਅਸੀਂ ਜ਼ਿਆਦਾ ਘਿਓ ਇਸਤੇਮਾਲ ਕਰਦੇ ਹਾਂ, ਬ੍ਰੈਂਡਡ ਚੀਜ਼ਾਂ ਅਸੀਂ ਬੇਸਿਕਲੀ ਫਾਸਟ ਫੂਡ ਜਿਵੇਂ ਲੈਂਦੇ ਹਾਂ ਅਸੀਂ, ਉਹਦੇ ਵਿੱਚ ਵੀ ਜਿਸ ਤਰ੍ਹਾਂ ਪਾਮ ਆਇਲ ਪਾਇਆ ਜਾਂਦਾ ਜਾਂ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਜਾਂਦੀਆਂ, ਬਹੁਤ ਡੇਂਜਰਸ ਹੁੰਦਾ ਜਿਹੜਾ ਸਾਡਾ ਇੰਡੀਆ 'ਚ ਹੀ ਯੂਜ਼ ਹੁੰਦਾ, ਉਹ ਸਾਡੇ ਹਾਰਟ 'ਤੇ ਇਫੈਕਟ ਕਰਦਾ, ਲਿਵਰ 'ਤੇ ਕਰਦਾ, ਈਵਨ ਬ੍ਰੇਨ 'ਤੇ ਕਰਦਾ। ਐਂਡ ਸੈਕਿੰਡ is ਸਾਡੀ ਲਾਈਫ ਸਟਾਈਲ ਦੇ ਵਿੱਚ ਜਿਹੜਾ ਸਾਡਾ ਸੈਲੂਲਰ ਸੈੱਲ ਫੋਨ ਆ ਗਏ ਨੇ, ਸੈਲੂਲਰ ਟੈਕਨੋਲੋਜੀ ਆ ਗਈ ਹੈ, ਉਹਦੇ 'ਚ ਅਸੀਂ ਜ਼ਿਆਦਾ ਡਿਪੈਂਡੈਂਸ ਜਿਹੜੀ ਸਾਡੀ ਹੋ ਗਈ ਹੈ। ਅਸੀਂ ਉੱਠਦੇ ਹਾਂ ਪਹਿਲਾਂ, ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਸਾਡਾ ਸਟੇਟਸ ਕਿਸ ਤਰ੍ਹਾਂ ਦਾ ਹੈਗਾ, ਸਾਨੂੰ ਲੋਕਾਂ ਨੇ ਕੀ ਲਾਈਕ ਕੀਤਾ, ਸਾਡਾ ਸਟੇਟਸ ਲੋਕ ਵੇਖਦੇ ਆ ਜਾਂ ਅਸੀਂ ਲੋਕਾਂ ਦਾ ਦੇਖਦੇ ਹਾਂ। ਅਸੀਂ ਇਹ ਵੀ ਭੁੱਲ ਜਾਂਦੇ ਹਾਂ ਅਸੀਂ ਵੀ ਖਾਣਾ ਕਦੋਂ ਖਾਣਾ, ਖਾਣਾ ਖਾਣ ਵੇਲੇ ਵੀ ਸਾਡਾ ਜਿਹੜਾ ਧਿਆਨ ਜਿਹੜਾ ਮੋਬਾਈਲ 'ਚ ਹੁੰਦਾ।
ਮੋਬਾਇਲ ਵਿੱਚ।
ਸੋ ਇਹ ਬੜੀ ਜੋ ਸਾਇੰਟੀਫਿਕਲੀ ਅਸੀਂ ਜਿਹੜਾ ਅੱਜ ਕੱਲ੍ਹ ਕਹਿਣਾ ਸ਼ੁਰੂ ਕਰਤਾ, ਬੱਚਿਆਂ ਦੇ ਵਿੱਚ ਈਵਨ ਮੋਬਾਈਲ ਛੁਡਾਊ ਹਸਪਤਾਲ ਵੀ ਸਾਨੂੰ ਜਿਹੜੀ ਖੋਲ੍ਹਣ ਦੀ ਅੱਜ ਕੱਲ੍ਹ ਲੋੜ ਪੈ ਰਹੀ ਹੈ, ਕਿਉਂਕਿ ਬੱਚਿਆਂ 'ਤੇ ਜਿਹੜਾ ਮਾਈਂਡ 'ਤੇ ਡਿਵੈਲਪਿੰਗ ਮਾਈਂਡ ਹੁੰਦਾ ਜਿਹੜਾ ਸਾਡਾ ਫਾਈਵ ਇਅਰਸ ਔਨਵਰਡ ਜਿਹੜਾ ਬੱਚੇ ਸਿੱਖਦੇ ਨੇ, ਅਤੇ ਜੇ ਸਾਲ ਦੇ ਬੱਚੇ ਨੂੰ ਅਸੀਂ ਫੋਨ ਦੇ ਦਈਏ ਤਾਂ ਉਹ ਰੇਡੀਏਸ਼ਨ ਦੇ ਨਾਲ ਉਹਦੀ ਜਿਹੜੀ ਆ ਜਿਹੜੀ ਮੈਂਟਲ ਬਿਲਡਅਪ ਵੀ ਉਹ ਉੱਦਾਂ ਦੀ ਹੋਣੀ ਹੈ, ਹੈ ਨਾ। ਅਤੇ ਇਸ ਕਰਕੇ ਬੜੇ ਇਰੀਟੇਬਲ ਬੱਚੇ ਹੋ ਰਹੇ ਨੇ। ਅਤੇ ਫਿਰ ਜੇ ਅਸੀਂ ਜ਼ਿਆਦਾ ਮੋਬਾਈਲ ਦੇਖਦੇ ਹਾਂ ਤਾਂ ਜ਼ਿਆਦਾ ਉਸ ਟਾਈਮ 'ਤੇ ਦੇਖਦੇ ਦੇਖਦੇ ਖਾਈ ਵੀ ਜ਼ਿਆਦਾ ਜਾਂਦੇ ਹਾਂ, ਅਗੇਨ ਫਿਰ ਅਸੀਂ ਪ੍ਰੋਨ ਹੁੰਦੇ ਹਾਂ, ਜ਼ਿਆਦਾ ਸਾਨੂੰ ਖਤਰਾ ਹੁੰਦਾ ਡਾਇਬਟੀਜ਼ ਦਾ ਖਤਰਾ, ਹਾਈਪਰਟੈਂਸ਼ਨ ਦਾ। ਅਰਲੀ ਸਾਡੇ ਦੇਖੋ ਅਠਾਰਾਂ ਅਠਾਰਾਂ ਸਾਲ ਦੇ ਬੱਚਿਆਂ ਨੂੰ ਹਾਰਟ ਅਟੈਕ ਆ ਰਹੇ ਹੈ। ਸੋ ਮੈਂ ਇਹਦੇ ਨਾਲ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਹੋਸਪਿਟਲ ਜਿੱਥੇ ਅਸੀਂ ਜੁਆਇਨ ਕੀਤਾ ਹੈਗਾ, ਇਹ ਅਸੀਂ ਇੱਕ ਜਿਹੜਾ ਫਾਈਨੈਂਸ਼ੀਅਲ ਐਸਪੈਕਟ ਨਾਲ ਨਹੀਂ ਕੀਤਾ। ਮੈਂ ਤਾਂ ਆਮ ਕੁਆਇਟ ਫਰੀ, ਤਾਂ ਮੈਨੂੰ ਤਾਂ ਮੇਰੇ ਦੋਸਤ ਵਰਿੰਦਰ ਜੀ ਨੇ ਸਗੋਂ ਇੱਥੇ ਅਤੇ ਸੁਭਾਸ਼ ਜੀ ਨੇ ਇਨਵਾਈਟ ਕੀਤਾ। ਚਲੋ ਮੈਂ ਕਿਹਾ ਮੈਂ ਵਿਹਲੇ ਟਾਈਮ ਮੈਂ ਇੱਕ ਸੇਵਾ ਕਰਨੀ ਹੈ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਤਾਂ ਫਿਰ ਉਹਨਾਂ ਨੇ ਨੈਚੁਰਲੀ ਵੰਡ ਛਕੋ ਅਤੇ ਨਾਮ ਜਪੋ ਦਾ ਹੀ ਉਹਨਾਂ ਨੇ ਜਿਹੜਾ ਨਾਅਰਾ ਦਿੱਤਾ ਸੀਗਾ। ਵੰਡ ਛਕੋ ਦੇ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਲਿਆ ਕੇ ਕੋਈ ਲੰਗਰ ਲਾਈਏ ਜਾਂ ਕੁਛ ਕਰੀਏ। ਉਹਦਾ ਮਤਲਬ ਜੇ ਤੁਹਾਡੇ ਕੋਲ ਕੋਈ ਨੌਲੇਜ ਹੈਗਾ, ਕੋਈ ਸ਼ਫਾ ਹੈਗੀ ਹੈ, ਅਸੀਂ ਉਹਦਾ ਵੀ ਲੋਕਾਂ 'ਚ ਇਸਤੇਮਾਲ ਕਰੀਏ। ਅਤੇ ਜੋ ਮੇਰਾ ਕੈਲੀਬਰ ਹੈ ਤਾਂ ਮੈਂ ਚਾਹਾਂਗਾ ਵੀ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ ਹੈ ਮੇਰੇ ਕੈਲੀਬਰ ਦੇ ਮੁਤਾਬਕ ਮੈਂ ਸੇਵਾਵਾਂ ਦੇਵਾਂ ਅਤੇ ਲੋਕਾਂ ਨੂੰ ਉਹਨਾਂ ਦੀਆਂ ਜਿਹੜੀਆਂ ਹੈਲਥ ਸੰਬੰਧੀ ਆਉਣ ਵਾਲੀਆਂ ਸਮੱਸਿਆਵਾਂ ਹੈਗੀਆਂ ਉਹਨਾਂ ਨੂੰ ਅਵੇਅਰ ਵੀ ਕਰਵਾਵਾਂ। ਅਤੇ ਲਾਈਫ ਸਟਾਈਲ ਦੇ ਰਿਗਾਰਡਿੰਗ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀਗੇ ਵੀ ਥੋੜ੍ਹਾ ਜਲਦੀ ਉੱਠਣਾ ਅਤੇ ਵਧੀਆ ਬਲੈਂਡ ਡਾਈਟ ਜੋ ਸਿੰਪਲ ਆਪਾਂ ਪੰਜਾਹ ਸਾਲ ਪਹਿਲਾਂ ਖਾਂਦੇ ਸੀਗੇ, ਜਲਦੀ ਸੌਂ ਜਾਂਦੇ ਸੀਗੇ, ਸਾਡੇ ਜਿਹੜੀਆਂ ਯੂਨਾਈਟਿਡ ਫੈਮਿਲੀਜ਼ ਹੁੰਦੀਆਂ ਸਨ, ਇੱਕੋ ਘਰ ਹੁੰਦੇ ਸਨ, ਉਸ ਤਰ੍ਹਾਂ ਦਾ ਪੈਟਰਨ ਮੈਂ ਚਾਹਾਂਗਾ ਦੁਬਾਰਾ ਆਵੇ ਅਤੇ ਰੱਬ ਦੇ ਨਾਂ ਨਾਲ ਜੁੜਨ, ਹੈ ਨਾ। ਅਤੇ ਇਹ ਮੇਰੀ ਇੱਛਾ ਵੀ ਰਹੂਗੀ। ਅਤੇ ਮੈਂ ਚਾਹੁੰਦਾ ਵੀ ਜਿਹੜੇ ਮੇਰੇ ਵਿਊਅਰਸ ਨੇ, ਮੇਰੇ ਪੁਰਾਣੇ ਮੇਰੇ ਦੋਸਤ ਮਿੱਤਰ ਨੇ, ਮੇਰੇ ਜਿਹੜੇ ਮਰੀਜ਼ ਤਾਂ ਮੈਂ ਨਹੀਂ ਕਹੂੰਗਾ, ਮੇਰੇ ਰਿਸ਼ਤੇਦਾਰ ਹੀ ਬਣਦੇ ਨੇ ਜਿਨ੍ਹਾਂ ਨਾਲ ਮੈਂ ਜੋ ਵੀ ਡੀਲ ਕਰਦਾ, ਕੋਈ ਸਰਜਰੀਆਂ ਵਗੈਰਾ ਵੀ ਕਰਦੇ ਨੇ, ਅਸੀਂ ਦੋ ਹਜ਼ਾਰ ਨੌ 'ਚ ਤੋਂ ਲੈ ਕੇ ਗਿਆਰਾਂ ਤੱਕ ਅਸੀਂ ਸਟੇਟ 'ਚੋਂ ਅਸੀਂ ਗਿਆਰਾਂ 'ਚ ਆਪਣੇ ਗੁਰੂ ਸਾਨੂੰ ਫਸਟ ਪ੍ਰਾਈਜ਼ ਵੀ ਮੈਂ ਦਵਾਇਆ ਸੀ ਉਦੋਂ ਡਿਲੀਵਰੀ ਦੇ ਵਿੱਚ, ਸਜੇਰੀਅਨ ਦੇ ਵਿੱਚ, ਅਤੇ ਵੈਕਸੀਨੇਸ਼ਨ ਬੱਚਿਆਂ ਦੇ ਜਿਹੜੇ ਸੀ ਟੀਕੇ ਵਗੈਰਾ ਬਿਮਾਰੀਆਂ ਨੂੰ ਲਾਈ ਦੇ ਸਨ, ਉਹ ਵੀ ਉਹਨਾਂ ਦਿਨਾਂ ਦੇ ਵਿੱਚ ਸਾਡੀ ਜਿਹੜਾ ਟੋਪ 'ਤੇ ਸੀਗਾ। ਅਤੇ ਇਸ ਕਰਕੇ ਜਿਹੜੇ ਮੇਰੇ ਵੀਰ ਹੈਗੇ ਨੇ, ਮੈਂ ਇਹੀ ਕਹਾਂਗਾ ਵੀ ਤੁਸੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਬਿਮਾਰ ਹੋਵੋ, ਤੁਸੀਂ ਆਪਣਾ ਪੂਰਾ ਖਿਆਲ ਰੱਖੋ, ਪ੍ਰੀਵੈਂਟਿਵ ਐਸਪੈਕਟ ਜ਼ਿਆਦਾ ਰੱਖੋ, ਪਰਹੇਜ਼ ਵਾਲੇ ਪਾਸੇ ਜ਼ਿਆਦਾ ਜਾਓ। ਜਦੋਂ ਸਾਡੀਆਂ ਸਰਵਿਸਿਜ਼ ਦੀ ਤੁਹਾਨੂੰ ਲੋੜ ਹੋਏਗੀ ਤਾਂ ਅਸੀਂ ਚੌਵੀ ਘੰਟੇ ਹਾਜ਼ਰ ਹਾਂ। ਇੱਥੇ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਕੋਈ ਦੁਕਾਨਦਾਰੀ ਕਰਨੀ ਹੈ ਜਾਂ ਕੋਈ ਫਾਈਨੈਂਸ਼ੀਅਲੀ ਕੋਈ ਇਸ਼ੂ ਲੈਣਾ। ਨੋਮੀਨਲ ਰੇਟਸ ਦੇ ਉੱਤੇ ਅਸੀਂ ਜਿਹੜਾ ਤੁਹਾਡਾ ਜਿਹੜਾ ਟਰੀਟਮੈਂਟ ਦੇਵਾਂਗੇ ਤੁਹਾਨੂੰ। ਜੇ ਕੋਈ ਅਤੀ ਗਰੀਬ ਆਉਂਦਾ ਜਾਂ ਕੋਈ ਵੀ ਰੈਫਰ ਲਾਉਂਦਾ, ਕਿਸੇ ਸਾਡੇ ਯਾਰ ਦੋਸਤ ਭੇਜਦੇ ਨੇ ਜਾਂ ਸਾਡੇ ਜਾਂ ਨੁਮਾਇੰਦੇ ਭੇਜਦੇ ਨੇ ਪੰਚਾਇਤਾਂ ਦੇ, ਅਸੀਂ ਉਹਨੂੰ ਉਸ ਤਰੀਕੇ ਨਾਲ ਵੀ ਦੇਖਾਂਗੇ। ਲੋੜਵੰਦ ਨੂੰ ਉਹਦੀਆਂ ਜਿਹੜੀ ਜ਼ਰੂਰਤਾਂ ਦੇ ਮੁਤਾਬਕ ਅਸੀਂ ਫ੍ਰੀ ਮੈਡੀਕਲ ਏਡ ਵੀ ਦੇਵਾਂਗੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਕਰ ਲੈਂਦੇ ਹਾਂ, ਸਿਹਤ ਸਹੂਲਤਾਂ ਦੀ ਗੱਲ ਕਰਦੇ ਹਾਂ ਤਾਂ ਕਿਹੜੀ ਹੈਗੀ ਹੈ ਡਾਈਟ ਲੋਕਾਂ ਨੂੰ ਖਾਣੀ ਚਾਹੀਦੀ ਹੈ, ਜਾਂ ਸੈ ਸਵੇਰ ਦੀ ਸੈਰ ਕਹਿੰਦੇ ਉੱਤਮ ਸੈਰ ਮੰਨੀ ਜਾਂਦੀ ਹੈਗੀ ਹੈ ਜ਼ਿਆਦਾਤਰ ਹਾਰਟ ਦੇ ਮਰੀਜ਼ਾਂ ਲਈ, ਡਾਇਬਟੀਜ਼ ਦੇ ਮਰੀਜ਼ ਹੈਗੇ ਆ।
ਦੇਖੋ, ਸਵੇਰ ਦਾ ਅਸੀਂ ਤਾਂ ਕਹਿੰਦੇ ਹਾਂ ਵੀ ਜੇ ਅਸੀਂ ਪੰਜ ਸਾਢੇ ਪੰਜ ਵਜੇ ਤੋਂ ਬਾਅਦ ਸੁੱਤੇ ਰਹਿੰਦੇ ਹਾਂ ਤਾਂ ਸਾਡੀ ਬਾਡੀ ਦੇ ਵਿੱਚ ਕਾਰਟੀਕੋਸਟੀਰੋਇਡ ਲੈਵਲ ਅਤੇ ਐਡਰੀਨਲਿਨ ਲੈਵਲ ਜਿਹੜਾ ਬਹੁਤ ਜ਼ਿਆਦਾ ਹੁੰਦਾ, ਜਿਹੜਾ ਕਿ ਬਹੁਤ ਡੇਂਜਰਸ ਹੁੰਦਾ, ਬਹੁਤ ਖਤਰਨਾਕ ਹੁੰਦਾ। ਸਾਡੀ ਬਾਡੀ 'ਚ ਫੈਟ ਬਣਨ ਵਾਸਤੇ, ਸਾਡੀ ਬਾਡੀ ਦਾ ਮੈਟਾਬੋਲਿਜ਼ਮ ਜਿਹੜਾ ਉਹਨੂੰ ਵਧਾਉਣ ਵਾਸਤੇ ਉਹ ਬਹੁਤ ਡੇਂਜਰਸ ਹੁੰਦਾ। ਉਹ ਡੇਂਜਰਸ ਲੈਵਲ ਤੱਕ ਸਾਡਾ ਬਲੱਡ ਪ੍ਰੈਸ਼ਰ ਵੱਧਦਾ ਅਤੇ ਅਸੀਂ ਜਿਹੜਾ ਡਾਇਬਟਿਕ ਹੁੰਦੇ ਹਾਂ। ਜੇ ਅਸੀਂ ਜਲਦੀ ਉੱਠਦੇ ਹਾਂ, ਸੈਰ ਕਰਦੇ ਹਾਂ, ਇੱਕ ਤਾਂ ਸਾਨੂੰ ਬੜੀ ਪਹਿਲਾਂ ਖੁਸ਼ੀ ਹੋਏਗੀ ਕਿ ਅਸੀਂ ਲੋਕਾਂ ਨਾਲ ਪਹਿਲਾਂ ਉੱਠੇ ਹਾਂ, ਹੈ ਨਾ। ਫਿਰ ਅਸੀਂ ਜੇ ਉੱਠਾਂਗੇ ਤਾਂ ਗੁਰੂ ਘਰ ਵੀ ਜਾਵਾਂਗੇ, ਹੈ ਨਾ ਜੀ, ਕਿਸੇ ਮੰਦਰ ਜਾਵਾਂਗੇ ਜਾਂ ਗੁਰਦੁਆਰਾ ਜਿਹਨੂੰ ਵੀ ਅਸੀਂ ਮੰਨਦੇ ਜਾਵਾਂਗੇ, ਉਹਦੇ ਸਾਨੂੰ ਪੋਜ਼ੀਟਿਵਿਟੀ ਵੀ ਆਏਗੀ, ਸਾਡੇ ਦਿਮਾਗ ਜਿਹੜਾ ਸਟ੍ਰੈਸ ਫਰੀ ਹੋਏਗਾ, ਕਿਉਂਕਿ ਸਟ੍ਰੈਸ ਹਾਰਮੋਨ ਜਿਹੜੇ ਆ ਉਸ ਟਾਈਮ 'ਤੇ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਜਿਹੜੇ ਬਹੁਤ ਘੱਟ ਹੁੰਦੇ। ਇਸੇ ਕਰਕੇ ਬਾਬਾ ਨਾਨਕ ਜੀ ਵੇਲੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ। ਉਹਦਾ ਮਤਲਬ ਹੀ ਇਹ ਸੀ ਕਿ ਸਾਇੰਟੀਫਿਕਲੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਸਾਨੂੰ ਉੱਠਣਾ, ਤਾਂ ਉਹਦਾ ਮਤਲਬ ਇਹ ਅਸੀਂ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਈਏ, ਠੀਕ ਹੈ ਨਾ ਜੀ। ਬਾਕੀ ਜਿਹੜੀ ਡਾਈਟ ਆ, ਸਾਨੂੰ ਸਿੰਪਲ ਡਾਈਟ, ਸਿੰਪਲ ਡਾਈਟ ਦੇ ਵਿੱਚ ਸਾਡੀ ਜਿਹੜੀ ਘਰ ਦੀ ਦਾਲ ਰੋਟੀ ਬੈਸਟ ਹੈਗੀ ਹੈ, ਬਜਾਏ ਇਸ ਦੇ ਕਿ ਫਾਸਟ ਫੂਡ ਖਾਈਏ ਜਾ ਕੇ ਜਾਂ ਅਸੀਂ ਕੋਈ ਵੱਡੇ ਵੱਡੇ ਪਨੀਰ ਵਗੈਰਾ ਖਾਈਏ ਜਾਂ ਕੁਛ ਵੀ ਲੈ ਕੇ ਖਾਈਏ। ਬੈਸਟ ਹੈ ਜੋ ਸਾਡੇ ਘਰ 'ਚ ਬਣਦਾ। ਫਰੂਟ ਉਹ ਆ ਜੋ ਸਾਡੇ ਸੀਜ਼ਨਲ ਫਰੂਟ ਆ, ਜਿਵੇਂ ਆਪਣੇ ਅਮਰੂਦ, ਜਾਮਣ, ਜੋ ਵੀ ਹੈ ਸਾਡੇ ਬੇਰ ਈਵਨ ਸਾਡੇ ਜੋ, ਮਤਲਬ ਮੇਰਾ ਕਹਿਣ ਦਾ ਭਾਵ ਆ ਜੋ ਸਾਡੇ ਘਰ 'ਚ ਬਣਦਾ, ਜੋ ਸਾਡੇ ਕੋਲ ਅਵੇਲੇਬਲ ਹੁੰਦਾ, ਉਹੀ ਬੈਸਟ ਹੁੰਦਾ। ਉਹਦੇ 'ਚ ਘੱਟ ਤੋਂ ਘੱਟ ਅਸੀਂ ਫਰਟੀਲਾਈਜ਼ਰ ਜਾਂ ਜੋ ਵੀ ਹੈ ਅਸੀਂ ਪੈਸਟੀਸਾਈਡ ਵਗੈਰਾ ਨਾ ਵਰਤੀਏ। ਵੱਡੀ ਗੱਲ ਇਹ ਹੈ ਵੀ ਜੇ ਅਸੀਂ ਖੁਸ਼ ਰਹਿੰਦੇ ਹਾਂ, ਸਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ। ਪਰਿਵਾਰ ਦੇ ਵਿੱਚ ਖੁਸ਼ ਹਾਂ, ਲੜਾਈ ਝਗੜੇ ਅਸੀਂ ਘੱਟ ਕਰੀਏ, ਹੈ ਨਾ, ਅਤੇ ਖੁਸ਼ ਹੀ ਹਾਂ, ਤਾਂ ਫਿਰ ਪੋਜ਼ੀਟਿਵਿਟੀ ਦੇ ਨਾਲ ਬੰਦਾ ਵੈਸੇ ਰਾਜੀ ਰਹੇਗਾ।
ਬਿਲਕੁਲ ਜੀ, ਜੇਕਰ ਅਸੀਂ ਆਪਦਾ ਸਿਹਤ ਦਾ ਧਿਆਨ ਰੱਖਾਂਗੇ, ਡਾਕਟਰ ਸਾਹਿਬ ਨੇ ਕਿਹਾ ਤਾਂ ਸਵੇਰ ਦੀ ਸੈਰ ਕਰਨੀ ਕਿੰਨੇ ਵਜੇ ਹੈ, ਸੱਤ ਵਜੇ ਉੱਠ ਕੇ ਨਹੀਂ ਹੋ ਸਕਦੀ, ਸਾਢੇ ਪੰਜ ਵਜੇ ਦਾ ਸਮਾਂ ਵੀ ਦੱਸਤਾ। ਵੱਡੀ ਗੱਲ ਇਹ ਹੈਗੀ ਹੈ ਗੁਰੂ ਹਰਸਹਾਏ ਦੇ ਵਿੱਚ ਹੁਣ ਉਹ ਆਪਣੀਆਂ ਸੇਵਾਵਾਂ ਦੇਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਅਤੇ ਗੁਰੂ ਹਰਸਹਾਏ ਦੇ ਲੋਕ ਜਦ ਇਹ ਵੀਡੀਓ ਤੁਹਾਡੇ ਤੱਕ ਪਹੁੰਚਣਾ ਹੈਗਾ, ਮੈਨੂੰ ਪਤਾ ਹੈ ਇਹ ਵੀਡੀਓ ਨੂੰ ਤੁਸੀਂ ਪਛਾਣ ਲੈਣਾ ਡਾਕਟਰ ਸਾਹਿਬ ਹੋਰਾਂ ਨੂੰ। ਅਤੇ ਉਹਨਾਂ ਨੇ ਇੱਕੋ ਗੱਲ ਕਹਿ ਤੀ, ਕਹਿੰਦੇ ਜਿਹੜੀਆਂ ਸੇਵਾਵਾਂ ਦੇਣੀਆਂ ਨਿਸ ਨਿਸਵਾਰਥ ਜਿਹੜੀਆਂ ਹੈਗੀਆਂ ਨੇ, ਕੋਈ ਇਹਦੇ ਸਵਾਰਥ ਨਹੀਂ ਹੈਗਾ। ਪਰ ਇੱਕ ਮਰੀਜ਼ ਨਹੀਂ ਕਿਹਾ ਉਹਨਾਂ ਨੇ, ਪਰਿਵਾਰ ਕਿਹਾ ਹੈ, ਸਾਡਾ ਪਰਿਵਾਰ ਹੈ। ਜੇਕਰ ਤੁਸੀਂ ਵੀ ਪਰਿਵਾਰ ਦੇ ਹਿੱਸੇਦਾਰ ਹੋ ਤਾਂ ਤੁਸੀਂ ਹੁਣ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਹਸਪੀਟਲ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਹਸਪੀਟਲ ਗੁਰੂ ਹਰਸਹਾਏ ਥਾਣੇ ਵਾਲੀ ਬਿਲਡਿੰਗ ਦੇ ਬਿਲਕੁਲ ਨਾਲ ਹੈ, ਥਾਣੇ ਦੇ ਜਿਹੜਾ ਰੇਲਵੇ ਰੋਡ ਹੈਗਾ, ਤੇ ਇੱਥੇ ਆ ਕੇ ਤੁਸੀਂ ਆਪਣੀਆਂ ਜਿਹੜੀਆਂ ਨੇ ਸਿਹਤ ਸਹੂਲਤਾਂ ਦੇ ਪ੍ਰਬੰਧ ਜਿਹੜੇ ਹੈਗੇ ਉਹਨਾਂ ਨੇ ਇੱਥੇ ਕੀਤੇ ਹੋਏ ਆ, ਤੇ ਤੁਸੀਂ ਆਪਦਾ ਚੈੱਕਅਪ ਵੀ ਕਰਾ ਸਕਦੇ ਹੋ। ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।